ਜਿਹੜਾ 10 ਦਾ ਪ੍ਰੋਗਰਾਮ ਆ, ਉਹ 'ਚ ਤਮਾਮ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ, ਪੰਜਾਬ ਵਾਲੀਆਂ, ਹਰਿਆਣੇ ਵਾਲੀਆਂ, ਕੁਝ ਰਾਜਸਥਾਨ ਵਾਲੀਆਂ, ਉਹ ਅੰਬ ਸਾਹਿਬ ਅਸੀਂ ਇਕੱਠੇ ਹੋਵਾਂਗੇ 10 ਨੂੰ, ਫਿਰ ਯੂਨੀਵਰਸਿਟੀ ਆਵਾਂਗੇ ਔਰ ਹਰ ਤਰ੍ਹਾਂ ਦੀ ਡਟਵੀਂ ਹਮਾਇਤ ਜਿਹੜੀ ਹੈ ਇਸ ਮੋਰਚੇ ਦੀ ਆਪਾਂ ਕਰਾਂਗੇ। ਪੂਰੇ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਵਾ, ਸਿੱਖਿਆ ਨੀਤੀ ਸੂਬਿਆਂ ਦਾ ਅਧਿਕਾਰ ਖੇਤਰ ਆ, ਸੈਂਟਰਲਾਈਜ਼ ਕਰ ਰਿਹਾ ਸੈਂਟਰ, ਬਿਜਲੀ ਸੋਧ ਬਿੱਲ 2025 ਉਹ ਧੱਕੇ ਨਾਲ ਲੈ ਕੇ ਆ ਰਿਹਾ। ਇਸ ਕਰਕੇ ਅਸੀਂ ਪੂਰੇ ਜ਼ੋਰ ਨਾਲ ਇਹਦਾ ਵਿਰੋਧ ਕਰਾਂਗੇ।
ਪੰਜਾਬ ਯੂਨੀਵਰਸਿਟੀ ਸੈਨੇਟ ਤੇ ਸਿੰਡੀਕੇਟ ਦੇ ਮੁੱਦੇ ਤੇ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਹੋਵੇਗਾ। ਜਾਣਕਾਰੀ ਮੁਤਾਬਕ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵਿੱਚ ਪੰਜਾਬ ਭਰ ਚੋਂ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਆਉਣਗੇ ਅਤੇ ਕੇਂਦਰ ਸਰਕਾਰ ਦੇ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦੇ ਵਿਰੁੱਧ ਆਪਣਾ ਰੋਸ ਪ੍ਰਦਰਸ਼ਨ ਪ੍ਰਗਟ ਕਰਨਗੇ। ਪੰਜਾਬ ਯੂਨੀਵਰਸਿਟੀ ਵਿਖੇ ਚੱਲ ਰਹੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵਿੱਚ 10 ਨਵੰਬਰ ਨੂੰ ਇਸ ਮੋਰਚੇ ਦੇ ਸਮਰਥਨ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ ਸ਼ਾਮਿਲ ਹੋਣਗੀਆਂ। ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਸਾਨੂੰ ਰਸਤੇ ਵਿੱਚ ਰੋਕਿਆ ਤਾਂ ਚੰਡੀਗੜ੍ਹ ਦੀਆਂ ਸਾਰੀਆਂ ਸੜਕਾਂ ਰੋਕੀਆਂ ਜਾਣਗੀਆਂ। ਅਸੀਂ ਮੋਰਚੇ ਨੂੰ ਲੰਬਾ ਚਲਾਵਾਂਗੇ, ਜਿਸ ਕਰਕੇ ਵੱਖ-ਵੱਖ ਜਥੇਬੰਦੀਆਂ ਆਪਣੇ ਹਿੱਸੇ ਪਾਉਣਗੀਆਂ ਅਤੇ ਲੰਗਰ ਸਮੇਤ ਰਹਿਣ ਦਾ ਸਭ ਪ੍ਰਬੰਧ ਕਰਨਗੇ। ਉਹਨਾਂ ਕਿਹਾ ਕਿ ਸੈਨੇਟ ਦਾ ਮੁੱਦਾ ਲਗਾਤਾਰ ਚੱਲਦਾ ਰਹੇਗਾ। ਪ੍ਰੋਫੈਸਰ ਤੇ ਟੀਚਰ ਯੂਨੀਅਨਾਂ ਸਕੂਲਾਂ, ਕਾਲਜਾਂ ਦੇ ਬਾਹਰ ਪ੍ਰਦਰਸ਼ਨ ਕਰਨਗੀਆਂ। ਕਿਸਾਨ ਆਗੂਆਂ ਨੇ ਕਿਹਾ ਕਿ 10 ਨਵੰਬਰ ਨੂੰ ਸ਼ਾਂਤਮਈ ਪ੍ਰਦਰਸ਼ਨ ਚੱਲੇਗਾ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਮਿਲੀ ਹੈ ਕਿ 10 ਨਵੰਬਰ ਨੂੰ ਹੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਚਾਰੋਂ ਮੁੱਖ ਗੇਟਾਂ ਨੂੰ ਜਿੰਦੇ ਮਾਰ ਕੇ ਯੂਨੀਵਰਸਿਟੀ ਨੂੰ ਬੰਦ ਕੀਤਾ ਜਾਵੇਗਾ, ਤਾਂ ਜੋ ਕੇਂਦਰ ਸਰਕਾਰ ਦੇ ਕੰਨਾਂ ਤੱਕ ਵਿਦਿਆਰਥੀਆਂ ਦੀ ਆਵਾਜ਼ ਪਹੁੰਚਾਈ ਜਾ ਸਕੇ।
ਅੱਜ ਮੀਟਿੰਗ ਤੇ ਲੰਮੀ ਚਰਚਾ ਹੋਈ ਹੈ, ਤੁਹਾਨੂੰ ਵਿਦਿਆਰਥੀਆਂ ਨੇ ਦੱਸ ਦਿੱਤਾ ਵਾ। ਜਿਹੜਾ 10 ਦਾ ਪ੍ਰੋਗਰਾਮ ਆ, ਉਹ 'ਚ ਤਮਾਮ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ, ਪੰਜਾਬ ਵਾਲੀਆਂ, ਹਰਿਆਣੇ ਵਾਲੀਆਂ, ਕੁਝ ਰਾਜਸਥਾਨ ਵਾਲੀਆਂ, ਉਹ ਅੰਬ ਸਾਹਿਬ ਅਸੀਂ ਇਕੱਠੇ ਹੋਵਾਂਗੇ 10 ਨੂੰ, ਫਿਰ ਯੂਨੀਵਰਸਿਟੀ ਆਵਾਂਗੇ ਔਰ ਹਰ ਤਰ੍ਹਾਂ ਦੀ ਡਟਵੀਂ ਹਮਾਇਤ ਜਿਹੜੀ ਹੈ ਅਸੀਂ ਮੋਰਚੇ ਦੀ ਆਪਾਂ ਕਰਾਂਗੇ, ਕਿਉਂਕਿ ਇਹ ਪੂਰੇ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਵਾ, ਸਿੱਖਿਆ ਨੀਤੀ ਸੂਬਿਆਂ ਦਾ ਅਧਿਕਾਰ ਖੇਤਰ ਆ, ਸੈਂਟਰਲਾਈਜ਼ ਕਰ ਰਿਹਾ ਸੈਂਟਰ, ਬਿਜਲੀ ਸੋਧ ਬਿੱਲ 2025 ਉਹ ਧੱਕੇ ਨਾਲ ਲੈ ਕੇ ਆ ਰਿਹਾ। ਇਸ ਕਰਕੇ ਅਸੀਂ ਪੂਰੇ ਜ਼ੋਰ ਨਾਲ ਇਹਦਾ ਵਿਰੋਧ। ਜਿਹੜਾ 10 ਦਾ ਪ੍ਰੋਗਰਾਮ ਆ, ਉਹ 'ਚ ਤਮਾਮ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ, ਪੰਜਾਬ ਵਾਲੀਆਂ, ਹਰਿਆਣੇ ਵਾਲੀਆਂ, ਕੁਝ ਰਾਜਸਥਾਨ ਵਾਲੀਆਂ, ਉਹ ਅੰਬ ਸਾਹਿਬ ਅਸੀਂ ਇਕੱਠੇ ਹੋਵਾਂਗੇ 10 ਨੂੰ, ਫਿਰ ਯੂਨੀਵਰਸਿਟੀ ਆਵਾਂਗੇ ਔਰ ਹਰ ਤਰ੍ਹਾਂ ਦੀ ਡਟਵੀਂ ਹਮਾਇਤ ਜਿਹੜੀ ਹੈ ਇਸ ਮੋਰਚੇ ਦੀ ਆਪਾਂ ਕਰਾਂਗੇ। ਪੂਰੇ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਵਾ, ਸਿੱਖਿਆ ਨੀਤੀ ਸੂਬਿਆਂ ਦਾ ਅਧਿਕਾਰ ਖੇਤਰ ਆ, ਸੈਂਟਰਲਾਈਜ਼ ਕਰ ਰਿਹਾ ਸੈਂਟਰ, ਬਿਜਲੀ ਸੋਧ ਬਿੱਲ 2025 ਉਹ ਧੱਕੇ ਨਾਲ ਲੈ ਕੇ ਆ ਰਿਹਾ। ਇਸ ਕਰਕੇ ਅਸੀਂ ਪੂਰੇ ਜ਼ੋਰ ਨਾਲ ਇਹਦਾ ਵਿਰੋਧ ਕਰਾਂਗੇ।
ਪੰਜਾਬ ਯੂਨੀਵਰਸਿਟੀ ਸੈਨੇਟ ਤੇ ਸਿੰਡੀਕੇਟ ਦੇ ਮੁੱਦੇ ਤੇ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਹੋਵੇਗਾ। ਜਾਣਕਾਰੀ ਮੁਤਾਬਕ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵਿੱਚ ਪੰਜਾਬ ਭਰ ਚੋਂ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਆਉਣਗੇ ਅਤੇ ਕੇਂਦਰ ਸਰਕਾਰ ਦੇ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦੇ ਵਿਰੁੱਧ ਆਪਣਾ ਰੋਸ ਪ੍ਰਦਰਸ਼ਨ ਪ੍ਰਗਟ ਕਰਨਗੇ। ਪੰਜਾਬ ਯੂਨੀਵਰਸਿਟੀ ਵਿਖੇ ਚੱਲ ਰਹੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵਿੱਚ 10 ਨਵੰਬਰ ਨੂੰ ਇਸ ਮੋਰਚੇ ਦੇ ਸਮਰਥਨ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ ਸ਼ਾਮਿਲ ਹੋਣਗੀਆਂ।
ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਸਾਨੂੰ ਰਸਤੇ ਵਿੱਚ ਰੋਕਿਆ ਤਾਂ ਚੰਡੀਗੜ੍ਹ ਦੀਆਂ ਸਾਰੀਆਂ ਸੜਕਾਂ ਰੋਕੀਆਂ ਜਾਣਗੀਆਂ। ਅਸੀਂ ਮੋਰਚੇ ਨੂੰ ਲੰਬਾ ਚਲਾਵਾਂਗੇ, ਜਿਸ ਕਰਕੇ ਵੱਖ-ਵੱਖ ਜਥੇਬੰਦੀਆਂ ਆਪਣੇ ਹਿੱਸੇ ਪਾਉਣਗੀਆਂ ਅਤੇ ਲੰਗਰ ਸਮੇਤ ਰਹਿਣ ਦਾ ਸਭ ਪ੍ਰਬੰਧ ਕਰਨਗੇ। ਉਹਨਾਂ ਕਿਹਾ ਕਿ ਸੈਨੇਟ ਦਾ ਮੁੱਦਾ ਲਗਾਤਾਰ ਚੱਲਦਾ ਰਹੇਗਾ। ਪ੍ਰੋਫੈਸਰ ਤੇ ਟੀਚਰ ਯੂਨੀਅਨਾਂ ਸਕੂਲਾਂ, ਕਾਲਜਾਂ ਦੇ ਬਾਹਰ ਪ੍ਰਦਰਸ਼ਨ ਕਰਨਗੀਆਂ। ਕਿਸਾਨ ਆਗੂਆਂ ਨੇ ਕਿਹਾ ਕਿ 10 ਨਵੰਬਰ ਨੂੰ ਸ਼ਾਂਤਮਈ ਪ੍ਰਦਰਸ਼ਨ ਚੱਲੇਗਾ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਮਿਲੀ ਹੈ ਕਿ 10 ਨਵੰਬਰ ਨੂੰ ਹੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਚਾਰੋਂ ਮੁੱਖ ਗੇਟਾਂ ਨੂੰ ਜਿੰਦੇ ਮਾਰ ਕੇ ਯੂਨੀਵਰਸਿਟੀ ਨੂੰ ਬੰਦ ਕੀਤਾ ਜਾਵੇਗਾ, ਤਾਂ ਜੋ ਕੇਂਦਰ ਸਰਕਾਰ ਦੇ ਕੰਨਾਂ ਤੱਕ ਵਿਦਿਆਰਥੀਆਂ ਦੀ ਆਵਾਜ਼ ਪਹੁੰਚਾਈ ਜਾ ਸਕੇ।
ਅੱਜ ਮੀਟਿੰਗ 'ਚ ਲੰਮੀ ਚਰਚਾ ਹੋਈ ਹੈ, ਤੁਹਾਨੂੰ ਵਿਦਿਆਰਥੀਆਂ ਨੇ ਦੱਸ ਦਿੱਤਾ ਵਾ। ਜਿਹੜਾ 10 ਦਾ ਪ੍ਰੋਗਰਾਮ ਆ, ਉਹ 'ਚ ਤਮਾਮ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ, ਪੰਜਾਬ ਵਾਲੀਆਂ, ਹਰਿਆਣੇ ਵਾਲੀਆਂ, ਕੁਝ ਰਾਜਸਥਾਨ ਵਾਲੀਆਂ, ਉਹ ਅੰਬ ਸਾਹਿਬ ਅਸੀਂ ਇਕੱਠੇ ਹੋਵਾਂਗੇ 10 ਨੂੰ, ਫਿਰ ਯੂਨੀਵਰਸਿਟੀ ਆਵਾਂਗੇ ਔਰ ਹਰ ਤਰ੍ਹਾਂ ਦੀ ਡਟਵੀਂ ਹਮਾਇਤ ਜਿਹੜੀ ਅਸੀਂ ਮੋਰਚੇ ਦੀ ਆਪਾਂ ਕਰਾਂਗੇ, ਕਿਉਂਕਿ ਇਹ ਪੂਰੇ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਵਾ। ਸਿੱਖਿਆ ਨੀਤੀ ਸੂਬਿਆਂ ਦਾ ਅਧਿਕਾਰ ਖੇਤਰ ਆ, ਸੈਂਟਰਲਾਈਜ਼ ਕਰ ਰਿਹਾ ਸੈਂਟਰ, ਬਿਜਲੀ ਸੋਧ ਬਿੱਲ 2025 ਉਹ ਧੱਕੇ ਨਾਲ ਲੈ ਕੇ ਆ ਰਿਹਾ। ਇਸ ਕਰਕੇ ਅਸੀਂ ਪੂਰੇ ਜ਼ੋਰ ਨਾਲ ਇਹਦਾ ਵਿਰੋਧ।